ਹੈਲੋ ਦੋਸਤੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਨਮਸਤੇ ਦੋਸਤੋ। ਅੱਜ ਦੀ ਵੀਡੀਓ ਆਪਾਂ ਤੁਹਾਨੂੰ ਆਹ ਦੇਖ ਸਕਦੇ ਹੋ ਤੁਸੀਂ, ਇਹ ਧਰਮ ਹੋ ਸਾਕਾ ਜਿਨ੍ਹਾਂ ਕਾ ਸੀਸ ਦਾ ਪਰਜਨ ਹੈ ਭਾਈ ਦਿਆਲਾ ਜੀ, ਭਾਈ ਦਾਸ ਜੀ, ਸਤੀ ਦਾਸ 350ਵਾਂ ਸਾਲਾਨਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਨਗਰ ਕੀਰਤਨ। ਅੱਜ ਜੀ ਮਾਲੇਰਕੋਟਲਾ ਦੇ ਵਿੱਚ ਨਗਰ ਕੀਰਤਨ ਨਿਕਲ ਰਿਹਾ ਜੀ। ਆਪਣੇ ਜੋ ਵੀ ਆ ਆਪਣੇ ਸ਼ਹੀਦੀ ਹੈਗੀਆਂ ਨੇ ਕਈ ਗੁਰੂਆਂ ਦੀਆਂ, ਤੇ ਉਹਨਾਂ ਦੇ ਸਮਰਪਿਤ ਅੱਜ ਮਾਲੇਰਕੋਟਲਾ ਦੇ ਅੰਦਰ ਨਗਰ ਕੀਰਤਨ ਨਿਕਾਲਿਆ ਜਾਊਗਾ ਜੀ। ਚੱਲਦੇ ਹਾਂ ਜੀ, ਆਪਾਂ ਕਰਾਂਗੇ ਐਕਸਪਲੋਰ ਨਗਰ ਕੀਰਤਨ ਨੂੰ, ਚੱਲਦੇ ਹਾਂ ਜੀ। ਜੀ ਦੋਸਤੋ, ਆਪਾਂ ਤੁਹਾਨੂੰ ਸਵੇਰੇ ਦੱਸ ਚੁੱਕੇ ਸੀ ਕਿ ਆਪਣੇ ਜੋ ਅੱਜ ਨਗਰ ਕੀਰਤਨ ਨਿਕਲ ਰਿਹਾ, ਨਗਰ ਕੀਰਤਨ ਹੈਗਾ ਜੋ ਆਪਣੇ ਅੰਮ੍ਰਿਤਸਰ ਸਾਹਿਬ ਤੋਂ ਚੱਲ ਕੇ ਆ ਰਿਹਾ ਜੀ ਇਹ, ਤੇ ਰਸਤੇ ਦੇ ਵਿੱਚ ਕਈ ਪਿੰਡਾਂ ਤੋਂ ਹੋ ਕੇ ਆਪਣੇ ਇੱਥੇ ਪਹੁੰਚੂਗਾ ਜੀ ਇਹ। ਦੋਸਤੋ, ਇਹ ਜਿਹੜਾ ਨਗਰ ਕੀਰਤਨ ਹੈਗਾ, ਇਹ ਆਪਣੇ ਕਈ ਪਿੰਡਾਂ ਤੋਂ ਹੋ ਕੇ ਆ ਰਿਹਾ ਹੈਗਾ। ਦੱਸਣਯੋਗ ਹੈਗਾ ਕਿ ਹਜੇ ਜੋ ਨਗਰ ਕੀਰਤਨ ਆ, ਉਹ ਢੱਡੇਵਾਲੀ ਪਿੰਡ ਕੋਲ ਪਹੁੰਚ ਚੁੱਕਿਆ। ਤੇ ਬਾਕੀ ਤੁਸੀਂ ਦੇਖ ਸਕਦੇ ਹੋ, ਸੰਗਤਾਂ ਇੱਥੇ ਕਾਫੀ ਇਕੱਠੀਆਂ ਹੋਈਆਂ ਨੇ। ਇਹ ਹੈਗਾ ਦਸ਼ਮੇਸ਼ ਕੰਬਾਈਨ ਜੋ ਫੈਕਟਰੀ ਹੈਗਾ, ਉਹਦੇ ਬਿਲਕੁਲ ਸਾਹਮਣੇ ਦੇਖ ਸਕਦੇ ਹੋ ਤੁਸੀਂ। ਤੇ ਆਪਾਂ ਤੁਹਾਨੂੰ ਸੰਗਤਾਂ ਦਿਖਾਉਂਦੇ ਹਾਂ ਰੂਬਰੂ ਹੋ ਕੇ। ਦੇਖੋ, ਚਾਹ ਪਕੌੜੇ ਦਾ ਲੰਗਰ ਚੱਲ ਰਿਹਾ।
ਬੁਲਾ ਕੋਈ ਕੀ ਆਈਡੀ ਹੈ?
ਬੀਬੀਆਂ ਦੀ ਸੰਗਤ ਵੀ ਪਹੁੰਚ ਚੁੱਕੀ ਆ, ਦੇਖੋ, ਨਗਰ ਕੀਰਤਨ ਦੇ ਦਰਸ਼ਨ ਕਰਨ ਵਾਸਤੇ। ਸੰਗਤਾਂ ਲਗਭਗ ਕਾਫੀ ਹੁੰਮ ਹੁਮਾ ਕੇ ਪਹੁੰਚੀਆਂ ਨੇ। Dashmesh Agriculture Industry Private Limited, Malerkotla. ਕਾਫੀ ਪ੍ਰਬੰਧ ਕੀਤਾ ਗਿਆ ਵਧੀਆ। ਇਹ ਜੋ ਨਗਰ ਕੀਰਤਨ ਹੈਗਾ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਦੇ ਸਮਰਪਿਤ ਨਗਰ ਕੀਰਤਨ ਹੈ। ਦੇਖ ਸਕਦੇ ਹੋ ਤੁਸੀਂ, ਦੂਰ ਤੱਕ ਸੰਗਤ ਪਹੁੰਚੀ ਹੋਈ ਹੈ, ਦੇਖ ਸਕਦੇ ਹੋ ਤੁਸੀਂ। ਆਪਾਂ ਤੁਹਾਨੂੰ ਕੁਝ ਸੰਗਤਾਂ ਦੇ ਨਾਲ ਆਪਾਂ ਰੂਬਰੂ ਹੁੰਦੇ ਹਾਂ ਤੇ ਆਪਾਂ ਤੁਹਾਨੂੰ ਉਹਨਾਂ ਦੇ ਜੋ ਵੀ ਆ ਕੁਝ ਜਾਣਕਾਰੀ ਲੈਂਦੇ ਹਾਂ। ਚੱਲਦੇ ਹਾਂ ਜੀ ਆਪਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਹੈ ਜੀ ਤੁਹਾਡਾ ਸਰ?
ਸਰਪੰਚ ਸੁਰਿੰਦਰਜੀਤ ਸਿੰਘ।
ਹਾਂਜੀ?
ਸੁਰਿੰਦਰਜੀਤ ਸਿੰਘ ਸਰਪੰਚ।
ਸੁਰਿੰਦਰਜੀਤ ਸਿੰਘ ਸਰਪੰਚ।
ਹਾਂਜੀ, ਸ਼ੇਰਵਾਨੀ ਕੋਟ।
ਸ਼ੇਰਵਾਨੀ ਕੋਟ। ਹਾਂਜੀ, ਹੋਰ ਠੀਕ ਹੋ ਜੀ?
ਹਾਂ, ਵਧੀਆ ਜੀ, ਬਹੁਤ ਵਧੀਆ।
ਤੇ ਆਪਣੇ ਜੋ ਨਗਰ ਕੀਰਤਨ ਅੱਜ ਇੱਥੇ ਆ ਰਿਹਾ ਮਾਲੇਰਕੋਟਲਾ ਦੇ ਅੰਦਰ, ਉਹਦੇ ਬਾਰੇ ਕੋਈ ਜਾਣਕਾਰੀ?
ਅਸਾਮ ਤੋਂ ਚੱਲਿਆ।
ਅੱਛਾ ਜੀ।
ਤੇ ਅੱਡ ਅੱਡ ਸ਼ਹਿਰਾਂ ਕਸਬਿਆਂ ਵਿੱਚ ਹੁੰਦਾ ਆਇਆ, ਸੰਗਤ ਨੂੰ ਦਰਸ਼ਨ ਦਿੰਦਾ ਹੋਇਆ ਆਪਣੇ ਰਾਏਕੋਟ ਤੋਂ ਅੱਗੇ ਆ ਗਿਆ ਤੇ ਨੇੜੇ ਆਉਣ ਵਾਲਾ। ਅਸੀਂ ਦਸ਼ਮੇਸ਼ ਕੰਬਾਈਨ ਦੇ ਅੱਗੇ ਖੜ੍ਹੇ ਹਾਂ। ਇੱਥੇ ਪੜਾਅ ਹੈ, ਇੱਥੇ ਚਾਹ ਪਾਣੀ ਦਾ ਲੰਗਰ, ਤੇ ਥੋੜ੍ਹੀ ਦੇਰ ਘੰਟੇ ਕੁ ਬਾਅਦ ਇੱਥੇ ਪਹੁੰਚ ਜਾਣਾ। ਸੋ ਸੰਗਤਾਂ ਸਾਰੀਆਂ ਬੈਠੀਆਂ ਹਨ ਤੇ ਦਰਸ਼ਨ ਕਰਨਗੀਆਂ, ਆਪਣਾ ਜੀਵਨ ਸਫਲ ਕਰਨਗੀਆਂ। ਸੋ ਇਹ ਜਿਹੇ ਸ਼ੁਭ ਮੌਕੇ ਸਾਨੂੰ ਮਿਲਦੇ ਰਹਿਣ। ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਧੰਨਵਾਦ।
ਜੋ ਸ਼ਹੀਦੀ ਦਿਹਾੜਾ ਆਪਣਾ ਮਨਾਇਆ ਜਾ ਰਿਹਾ, ਕਿਹੜੇ ਕਿਹੜੇ ਗੁਰੂਆਂ ਦੇ ਥਰੂ ਆਇਆ ਹੈਗਾ ਜੀ?
ਇਹ ਨਾ ਆਪਣੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ, ਸਾਹਿਬ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਤੇ ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ ਤੇ ਭਾਈ ਸਤੀ ਦਾਸ ਜੀ, ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ। ਤੇ ਸ਼ਹੀਦੀ ਦਿਹਾੜੇ ਦੇ ਨਾਲ ਭਾਈ ਦਿਆਲਾ ਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਜਿਨ੍ਹਾਂ ਨੂੰ ਪਹਿਲਾਂ ਇੱਥੇ ਕੁਰਬਾਨੀ ਦਿੱਤੀ ਗਈ, ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਚਾਂਦਨੀ ਚੌਕ ਦਿੱਲੀ ਵਿਖੇ ਸ਼ਹੀਦ ਕੀਤਾ ਗਿਆ। ਉਹਦੇ ਲਈ ਇਹ ਸਾਰੀਆਂ ਸੰਗਤਾਂ ਇਹ ਦਿਹਾੜੇ ਮਨਾ ਰਹੀਆਂ ਹਨ ਤੇ ਜੀਵਨ ਸਫਲਾ ਕਰਦੀਆਂ ਹਨ।
ਦੇਖੋ ਜੀ, ਸੰਗਤਾਂ ਦਰਸ਼ਨ ਕਰਨ ਵਾਸਤੇ ਨਗਰ ਕੀਰਤਨ ਦੀਆਂ ਹੁੰਮ ਹੁਮਾ ਕੇ ਪਹੁੰਚ ਚੁੱਕੀਆਂ ਨੇ। ਸਾਰੇ ਜਿੰਨੀਆਂ ਵੀ ਸੰਗਤਾਂ ਨੇ ਵੇਟ ਕਰ ਰਹੀਆਂ ਨੇ। ਦੇਖੋ ਜੀ, ਸੰਗਤਾਂ ਦੇ ਦਰਸ਼ਨ ਕਰ ਲਓ। ਆ ਬੀਬੀਆਂ ਵੀ ਪਹੁੰਚ ਚੁੱਕੀਆਂ ਨੇ ਨਗਰ ਕੀਰਤਨ ਵਾਸਤੇ। ਤੇ ਚਾਹ ਦਾ ਲੰਗਰ ਚੱਲ ਰਿਹਾ ਜੀ, ਚਾਹ ਪਕੌੜਾ ਲੰਗਰ। ਕੀ ਨਾਮ ਹੈ ਜੀ ਤੁਹਾਡਾ?
ਅਮਨ ਸਿੰਘ।
ਅਮਨ?
ਅਮਨ ਸਿੰਘ।
ਅਮਨ ਸਿੰਘ। ਇਹ ਦੇਖੋ ਜੀ, ਅਮਨ ਸਿੰਘ ਜੀ ਚਾਹ ਦੇ ਲੰਗਰ ਦੀ ਸੇਵਾ ਕਰ ਰਹੇ ਨੇ ਤੇ ਨਾਲ ਨਾਲ ਇਹਨਾਂ ਦੇ ਸਾਥੀ ਵੀ ਨਾਲ ਹੈਲਪ ਕਰਾ ਰਹੇ ਨੇ। ਚਾਹ ਦੀ ਲੰਗਰ ਸੇਵਾ ਦਸ਼ਮੇਸ਼ ਵੱਲੋਂ, ਦਸ਼ਮੇਸ਼ ਐਗਰੀਕਲਚਰ ਵੱਲੋਂ ਚੱਲ ਰਿਹਾ ਜੀ। ਦੇਖੋ।
ਦੇਖ ਸਕਦੇ ਹੋ ਜੀ, ਸੰਗਤਾਂ ਲਗਭਗ ਦੂਰੋਂ ਲੱਗਦੀਆਂ, ਦੂਰੋਂ ਦੂਰੋਂ ਆਈਆਂ ਹੋਈਆਂ ਨੇ। ਇਹ ਹੈਗੀ ਆ ਜੀ ਦਸ਼ਮੇਸ਼ ਐਗਰੀਕਲਚਰ ਪ੍ਰਾਈਵੇਟ ਲਿਮਟਿਡ ਮਲੇਰਕੋਟਲਾ। ਇੱਥੇ ਕੰਬਾਈਨਾਂ ਬਣਦੀਆਂ ਨੇ ਜੀ, ਦੇਖ ਸਕਦੇ ਹੋ ਤੁਸੀਂ। ਇਹ ਦੇਖ ਸਕਦੇ ਹੋ ਜੀ ਆਪਣੇ ਦਸ਼ਮੇਸ਼ ਐਗਰੀਕਲਚਰ ਮਲੇਰਕੋਟਲਾ। ਆ ਜਿਹੜੇ ਹੈਗੇ ਨੇ, ਦੇਖੋ ਤੁਸੀਂ ਦੇਖ ਸਕਦੇ ਹੋ, ਇਹ ਪ੍ਰੋਡਕਟ ਇੱਥੇ ਜੋ ਵੀ ਹੈਗੇ ਐਗਰੀਕਲਚਰ ਦੇ ਸੰਬੰਧਿਤ ਇੱਥੇ ਬਣਦੇ ਨੇ ਜੀ, ਦੇਖ ਸਕਦੇ ਹੋ ਤੁਸੀਂ। ਦੇਖ ਸਕਦੇ ਹੋ ਜੀ, ਦਸ਼ਮੇਸ਼ ਐਗਰੀਕਲਚਰ ਇੰਡਸਟਰੀ ਪ੍ਰਾਈਵੇਟ ਲਿਮਟਿਡ। ਆਹ ਫੁੱਲ ਵਗੈਰਾ ਪਏ ਨੇ ਜੀ, ਆਹ ਸਰੋਪਾ ਤੇ ਸੰਗਤਾਂ ਖੜੀਆਂ ਨੇ ਜੀ ਸਾਰੀਆਂ, ਦੇਖ ਸਕਦੇ ਹੋ। ਹਾਂਜੀ ਦੋਸਤੋ, ਆਪਾਂ ਆ ਗਏ ਹੈਗੇ ਆ ਹੁਣ ਦੁਬਾਰੇ KS agro private limited. ਇਹਨਾਂ ਨੇ ਵੀ ਇੱਥੇ ਆਪਣੇ ਪੜਾਅ ਵਾਸਤੇ ਇੰਤਜ਼ਾਮ ਕੀਤਾ ਹੋਇਆ ਤੇ ਆਪਾਂ ਤੁਹਾਨੂੰ ਦਿਖਾਉਣੇ ਆ ਇਹਨਾਂ ਦੇ ਪੜਾਅ ਵਾਸਤੇ ਕੀ ਕੁਛ ਕੀਤਾ ਹੋਇਆ। ਤੇ ਦੇਖ ਸਕਦੇ ਹੋ ਜੀ, ਕਿਸਾਨ ਖੁਸ਼ਹਾਲ ਦਾ ਦੇਸ਼ ਖੁਸ਼ਹਾਲ, KS agro tech private limited. ਦੇਖ ਸਕਦੇ ਹੋ ਜੀ, ਇਹ ਆਪਣੇ KS agro tech private limited ਵੱਲੋਂ ਜਿਹੜਾ ਇੰਤਜ਼ਾਮ ਕੀਤਾ ਹੋਇਆ ਜੀ ਨਗਰ ਕੀਰਤਨ ਵਾਸਤੇ। ਸਤਿ ਸ਼੍ਰੀ ਅਕਾਲ ਬਾਬਾ ਜੀ, ਹੋਰ ਠੀਕ ਠਾਕ ਹੋ ਜੀ?
ਬਾਬਾ ਜੀ ਬੋਲਣਗੇ ਜੀ।
ਹੋਰ ਜੀ ਬਾਬਾ ਜੀ, ਠੀਕ ਠਾਕ ਹੋ?
ਹਾਂਜੀ ਹਾਂਜੀ ਰਾਜੇ, ਠੀਕ ਠਾਕ।
ਹੋਰ ਸੁਣਾਓ ਬਾਬਾ ਜੀ, ਠੀਕ ਠਾਕ ਹੋ?
ਹਾਂਜੀ ਹਾਂਜੀ ਰਾਜੇ।
ਦੱਸੋ, ਆਪਣੇ ਜੋ ਨਗਰ ਕੀਰਤਨ ਨਿਕਲ ਰਿਹਾ ਜੀ।
ਹਾਂਜੀ।
ਤੇ ਆਪਣੇ ਕਿੱਥੋਂ ਚੱਲ ਕੇ ਕਿੱਥੇ ਆਰੰਭ?
ਇਹ ਜਿੱਦਾਂ ਮਤਲਬ ਅੱਜ ਤਾਂ ਰਾਏਕੋਟ ਤੋਂ ਚੱਲਿਆ ਤੇ ਹੁਣ ਇਹ ਸਾਰੇ ਮਲੇਰਕੋਟਲੇ ਦੇ ਨਗਰਾਂ ਦੇ ਵਿੱਚ ਪਹੁੰਚ ਰਿਹਾ ਹੈ। ਤੇ ਮਲੇਰਕੋਟਲੇ ਕਾਫੀ ਉਹਨਾਂ ਦੇ ਠਹਿਰਾਅ ਹੈਗੇ ਆ, ਕਿਉਂਕਿ ਸੰਗਤ ਆ ਉਡੀਕਦੀ ਆ ਸਵੇਰ ਤੋਂ ਗੁਰੂ ਪਾਤਸ਼ਾਹ ਜੀ ਨੂੰ, ਮਤਲਬ ਉਤਸ਼ਾਹ ਹੀ ਇੰਨਾ ਹੁੰਦਾ ਸੰਗਤਾਂ ਦੇ ਵਿੱਚ ਮਤਲਬ ਸਮਾਂ ਲੱਗਣਾ ਤਾਂ ਨੈਚੁਰਲੀ ਗੱਲ ਹੈ, ਕੁਦਰਤੀ ਗੱਲ ਆ, ਹਨਾ। ਤੇ ਬਾਬਾ ਜੀ ਦਾ ਸਤਿਕਾਰ ਆ ਇਹ, ਕਿਉਂਕਿ ਇਹ ਧੰਨ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾਂ ਨੂੰ ਮੁੱਖ ਰੱਖਦਿਆਂ ਹੋਇਆਂ ਮਤਲਬ ਬਹੁਤ ਵਧੀਆ ਉਪਰਾਲਾ ਹੈ, ਜਿਹਦੇ ਨਾਲ ਆਉਣ ਵਾਲੀਆਂ ਸਾਡੀਆਂ ਨਸਲਾਂ ਨੂੰ ਸਾਡੇ ਗੁਰੂਆਂ ਬਾਰੇ, ਸਾਡੀਆਂ ਸ਼ਹਾਦਤਾਂ ਬਾਰੇ ਚਾਨਣਾ ਮਤਲਬ ਪੈ ਰਿਹਾ ਹੈ, ਜਿਹਦੇ ਨਾਲ ਸਾਡੇ ਬੱਚੇ ਆ ਜਿਹੜੇ ਉਹ ਜ਼ਰੂਰ ਸਾਡੇ ਗੁਰਬਾਣੀ ਦੇ ਨਾਲ ਜੁੜਨਗੇ, ਇੱਦਾਂ ਦੇ ਸਮਾਗਮਾਂ ਦੇ ਵਿੱਚ ਮਤਲਬ ਹਿੱਸੇ ਲਿਆ ਕਰਨਗੇ। ਹਾਂਜੀ।
ਉਹ ਦੇਖ ਲਿਆ ਸੀ ਬੱਚਿਆਂ ਨੂੰ।
ਠੀਕ ਹੋ? ਅੱਛਾ।
ਹਾਂਜੀ, ਠੀਕ ਆ। ਮੈਂ ਉੱਥੇ ਦਵਾਈ ਲਈ ਸੀ ਪਾਪਾ ਦੀ।
ਅੱਛਾ, ਅੱਛਾ।
ਹਨੇਰਾ ਹੋ ਗਿਆ ਗੁਰਵਿੰਦਰ ਦਾ।
ਅੱਛਾ, ਅੱਛਾ, ਅੱਛਾ।
ਉਹ ਕੰਮ ਤੇ ਸੀ।
ਠੀਕ ਹੈ ਜੀ।
ਮੈਂ ਕਿਹਾ ਦਰਸ਼ਨ ਕਰ ਲਈਏ। ਹਾਂਜੀ, ਠੀਕ ਆ। ਬਸ ਆ ਪੈਰ ਸੁੱਜੇ ਪਏ ਨੇ ਕਿਤੇ, ਹੱਡੀ ਵੱਜਦੀ ਆ ਕਹਿੰਦੇ। ਗੁਰਜਾਤ ਦੀ ਦਵਾਈ ਚੱਲ
ਰਹੀ। ਹਾਂਜੀ। ਇੱਧਰ ਕੀ ਨਾਮ ਹੈ ਜੀ ਤੁਹਾਡਾ?
ਸਰਦਾਰ ਇੰਦਰਜੀਤ ਸਿੰਘ ਜੀ।
ਅੱਛਾ, ਸਰਦਾਰ ਜੀ, ਠੀਕ ਹੈ ਜੀ।
ਹਾਂਜੀ।
ਇੰਦਰਜੀਤ ਸਿੰਘ ਮੁੰਡੇ। ਹੋਰ ਠੀਕ ਠਾਕ ਹੋ ਜੀ?
ਹਾਂ, ਵਧੀਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ, ਵਧੀਆ।
ਕਿਸ ਤਰ੍ਹਾਂ ਦਾ ਇੰਤਜ਼ਾਮ ਕੀਤਾ ਗਿਆ ਜੀ ਕੋਈ?
ਅੱਜ ਦਾ ਜਿਹੜਾ ਦਿਹਾੜਾ ਹੈ, ਇਹ ਪ੍ਰੋਗਰਾਮ ਰਾਏਕੋਟ ਤੋਂ ਚੱਲਿਆ ਤੇ ਜਿੰਨੇ ਵੀ ਰਸਤੇ ਦੇ ਵਿੱਚ ਲੋਕਾਂ ਨੇ ਮਤਲਬ ਹੈ ਬਹੁਤ ਜ਼ਿਆਦਾ ਉਤਸ਼ਾਹ ਦਿੱਤਾ, ਜਗ੍ਹਾ ਜਗ੍ਹਾ ਤੇ ਲੰਗਰ ਲਾਏ ਗਏ ਤੇ ਇਹ ਜਿਹੜਾ ਚੱਲ ਰਿਹਾ ਨਾ ਪ੍ਰੋਗਰਾਮ, ਇਹ ਬਹੁਤ ਵਧੀਆ ਤੇ ਸ਼ਲਾਘਾਯੋਗ ਹੈ, ਕਿਉਂਕਿ ਬੱਚਿਆਂ ਨੂੰ ਸਿੱਖਿਆ ਮਿਲਦੀ ਹੈ ਤੇ ਵਧੀਆ ਚੱਲਦਾ ਹੈ। ਬਾਕੀ ਸਾਡੇ ਇੱਥੇ ਪ੍ਰਸ਼ਾਸਨ ਵੀ ਬਹੁਤ ਜ਼ਿਆਦਾ ਸਫਾਈ ਦਾ ਇੰਤਜ਼ਾਮ, ਖਾਣ ਪੀਣ ਦਾ ਇੰਤਜ਼ਾਮ, ਹਰ ਇੱਕ ਇੰਤਜ਼ਾਮ ਪੂਰਾ ਵਧੀਆ ਕੀਤਾ ਹੈ। ਧੰਨਵਾਦ। ਆਪਣੇ ਬਾਰੇ ਮਤਲਬ ਮੈਂ KS agriculture ਤੇ KS Agrotech ਤੇ KS Powertech, ਇਹਨਾਂ ਫੈਕਟਰੀਆਂ ਦਾ ਮੈਂ ਇੱਕ ਆਪਣੇ ਆਪ ਨੂੰ ਸੀਨੀਅਰ ਸੇਵਾਦਾਰ ਕਹਾਂਗਾ, ਠੀਕ ਹੈ ਨੀ? ਤਾਂ ਸੇਵਾ ਕਰੀ ਜਾਂਦੇ ਆ ਤੇ ਆਲੇ ਦੁਆਲੇ ਵੀ 40-50 ਕਿਲੋਮੀਟਰ ਤੱਕ ਮੈਂ ਐਨਵਾਇਰ ਦਾ ਜ਼ਿਆਦਾ ਧਿਆਨ ਰੱਖਦਾ, ਕਿਉਂਕਿ ਦਰਖਤ ਦਰੁਖਤ ਲਾਉਂਦੇ ਆ ਤਾਂ ਇਹਦੇ ਨਾਲ ਸਾਨੂੰ ਆਕਸੀਜਨ ਬਹੁਤ ਮਿਲਦੀ ਹੈ। ਇਸ ਕਰਕੇ ਇਹ ਸੇਵਾ ਵੀ ਨਿਭਾਈ ਜਾਂਦੇ ਆ, ਫੈਕਟਰੀਆਂ ਨੂੰ ਵੀ ਚਲਾ ਰਹੇ ਆ ਤੇ ਬੱਚਿਆਂ ਨੂੰ ਪ੍ਰੇਰਿਤ ਕੀਤਾ ਹੋਇਆ ਹੈ।
ਫੈਕਟਰੀ ਦੀ ਸਥਾਪਨਾ ਕਦੋਂ ਹੋਈ ਜੀ ਤੁਹਾਡੀ?
1968 ਦੇ ਵਿੱਚ। ਇਹ ਜਿਹੜੀ ਫੈਕਟਰੀ ਹੈ ਭਗਵਾਨ ਇੰਜੀਨੀਅਰ ਵਰਕਸ, ਰਾਏਕੋਟ ਰੋਡ, ਮਾਲੇਰਕੋਟਲਾ ਦੇ ਵਿੱਚ 1966 ਦੇ ਵਿੱਚ ਇਹ ਮਤਲਬ ਰਜਿਸਟਰਡ ਕਰਾਈ ਗਈ, ਠੀਕ ਹੈ ਨੀ? ਤੇ ਇਸ ਵਕਤ ਤਾਂ ਸਾਡੇ 6-7 ਯੂਨਿਟ ਹੈ, ਮਾਲਕ ਨੇ ਕਿਰਪਾ ਕੀਤੀ ਹੋਈ ਹੈ ਤੇ ਸਾਰੇ ਚੱਲ ਰਹੇ ਆ। ਆਲ ਐਗਰੀਕਲਚਰ ਇੰਪਲੀਮੈਂਟਸ ਬਣਾਉਂਦੇ ਆ, ਹਰ ਇੱਕ ਤਰ੍ਹਾਂ ਦੇ ਔਜ਼ਾਰ ਬਣਾਏ ਜਾਂਦੇ। ਹਾਂਜੀ।
ਹੋਰ ਕਿੱਥੇ ਕਿੱਥੇ ਯੂਨਿਟ ਹੈ ਤੁਹਾਡੇ?
ਇੱਕ ਕੁੱਪ ਵੀ ਹੈ ਤੇ ਬਾਕੀ ਇੱਕ ਇੱਧਰ ਜਾ ਕੇ ਮਤਲਬ ਸਰਬਾਨੀ ਕੋਟ ਹੈ, ਤਾਂ ਇੱਕ ਇੱਥੇ ਹੈ, ਇੱਕ ਸ਼ਹਿਰ ਦੇ ਵਿੱਚ ਨੇ ਦੋ ਤਿੰਨ, ਤਾਂ ਸੱਤ ਹੈ, ਸੈਵਨ। ਤਾਂ ਉਹ ਮਾਲਕ ਦੀ ਕਿਰਪਾ ਹੈ, ਸਾਡੇ ਕੋਲ 1000, 1100 ਵਰਕਰ ਕੰਮ ਕਰਦਾ ਹੈ ਤੇ ਹਰ ਇੱਕ ਤਰ੍ਹਾਂ ਦਾ ਇੰਪਲੀਮੈਂਟਸ ਬਣਾ ਕੇ ਤੇ ਲੋਕਾਂ ਨੂੰ ਦਿੰਦੇ ਆ ਤੇ ਉਹ ਇਹੋ ਜਿਹੇ ਔਜ਼ਾਰ ਬਣਾਉਂਦੇ ਆ ਜਿਹੜੇ ਪ੍ਰਦੂਸ਼ਣ ਤੋਂ ਰਹਿਤ ਕਰਦੇ ਨੇ। ਜਿਸ ਤਰ੍ਹਾਂ ਜੀਰੀ ਵੱਢੀ ਜਾਂਦੀ ਹੈ, ਉਸ ਤੋਂ ਬਾਅਦ ਚ ਜਿਹੜਾ ਚੱਲਦੇ ਨੇ ਔਜ਼ਾਰ, ਕਣਕ ਵੱਢੀ ਜਾਂਦੀ ਹੈ, ਉਸ ਤੋਂ ਬਾਅਦ ਚੱਲਦੇ ਆ ਤੇ ਕੰਬਾਈਨ ਵੀ ਬਣਦੀ ਹੈ, ਹਰ ਇੱਕ ਚੀਜ਼।
ਤੇ ਇੰਪੋਰਟ ਐਕਸਪੋਰਟ ਵੀ ਕਰਦੇ ਹੋ ਜੀ?
ਇੰਪੋਰਟ ਐਕਸਪੋਰਟ ਕਰਦੇ ਆ ਤਕਰੀਬਨ 7 ਮੁਲਕਾਂ ਦੇ ਵਿੱਚ।
ਕਿਹੜੇ ਕਿਹੜੇ ਜੀ?
ਸੱਤ ਮੁਲਕ ਤਾਂ ਜਿਸ ਤਰ੍ਹਾਂ ਕੀਨੀਆ ਹੋ ਗਿਆ, ਬਰਮਾ ਹੋ ਗਿਆ, ਹਾਲੈਂਡ ਹੋ ਗਿਆ, ਉਸ ਤੋਂ ਬਾਅਦ ਚ ਮਲੇਸ਼ੀਆ ਹੋ ਗਿਆ ਤੇ ਲੰਕਾ ਹੋ ਗਿਆ। ਪਾਕਿਸਤਾਨ ਚ ਵੀ ਪਹਿਲਾਂ ਕਰਦੇ ਰਹੇ, ਹੁਣ ਪਾਕਿਸਤਾਨ ਬੰਦ ਹੈ ਅੱਜ ਕੱਲ੍ਹ। ਤੇ ਇਸ ਤਰ੍ਹਾਂ ਦੇ ਸੱਤ ਮੁਲਕਾਂ ਦੇ ਵਿੱਚ।